ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਹਵਾ ਬਦਲਣੀ ਸ਼ੁਰੂ ਹੋ ਗਈ ਹੈ। ਪਿੰਡ ਨੌਸ਼ਹਿਰਾ ਦੀ ਪੰਚਾਇਤ ਦੇ ਤਿੰਨ ਪੰਚਾਂ ਸਮੇਤ ਵੱਖ-ਵੱਖ ਪਿੰਡਾਂ ਤੋਂ ਪੈਂਤੀ ਦੇ ਕਰੀਬ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਨੂੰ ਅਲਵਿਦਾ ਆਖਦਿਆਂ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਇਹਨਾਂ ਪਰਿਵਾਰਾਂ ਨੂੰ ਵਿਧਾਇਕ ਅਰੁਣਾ ਚੌਧਰੀ ਦੇ ਪਤੀ, ਸੀਨੀਅਰ ਆਗੂ, ਕਾਂਗਰਸ ਦੇ ਨੇਤਾ ਅਸ਼ੋਕ ਚੌਧਰੀ ਨੇ ਸਰੋਪਾ ਪਹਿਨਾ ਕੇ ਪਾਰਟੀ ਵਿੱਚ ਜੁਆਇਨਿੰਗ ਕਰਵਾਈ ਹੈ। ਜਾਣਕਾਰੀ ਅਨੁਸਾਰ ਯੂਥ ਕਾਂਗਰਸ ਨੇਤਾ ਜਿੰਦੀ ਲੁਬਾਣਾ ਦੀ ਅਗਵਾਈ ਵਿੱਚ ਨੌਸ਼ਹਿਰਾ ਪਿੰਡ ਤੋਂ ਪੰਚਾਇਤ ਮੈਂਬਰ ਮਨਪ੍ਰੀਤ ਸਿੰਘ, ਪੰਚ ਵਰਿੰਦਰ ਸਿੰਘ ਅਤੇ ਪੰਚ ਜਸਵਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦਾ ਪੱਲਾ ਫੜਿਆ, ਜਦ ਕਿ ਪਿੰਡ ਬਹਾਦਰ ਤੋਂ ਕੁਲਵੰਤ ਸਿੰਘ ਦੀ ਅਗਵਾਈ ਵਿੱਚ ਹਰਜਿੰਦਰ ਸਿੰਘ, ਸਾਬਕਾ ਸਰਪੰਚ ਪੂਰਨ ਸਿੰਘ, ਮੁਖਤਿਆਰ ਸਿੰਘ, ਜਸਵਿੰਦਰ ਸਿੰਘ ਲਾਡੀ, ਮਨਪ੍ਰੀਤ ਸਿੰਘ ਮੰਨਾ, ਗੁਰਦੇਵ ਸਿੰਘ ਬਿੱਲਾ ਅਤੇ ਬਲਵੀਰ ਸਿੰਘ ਨੇ ਪਰਿਵਾਰਾਂ ਸਮੇਤ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰਦਿਆਂ ਆ ਕਾਂਗਰਸੀ ਵਿਧਾਇਕ ਅਰੁਣਾ ਚੌਧਰੀ ਦੀ ਰਹਿਨੁਮਾਈ ਹੇਠ ਕੰਮ ਕਰਨ ਦਾ ਐਲਾਨ ਕੀਤਾ ਹੈ। ਇਸੇ ਤਰ੍ਹਾਂ ਪਿੰਡ ਨਵਾਂ ਸਾਲਾ ਚਾਵਾ ਤੋਂ ਗੁਲਾਬ ਸਿੰਘ ਅਤੇ ਪਿੰਡ ਠੱਠੀ ਤੋਂ ਰਾਮ ਸਿੰਘ ਵੀ ਪਰਿਵਾਰਾਂ ਸਮੇਤ ਆਪ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ। ਗੱਲਬਾਤ ਦੌਰਾਨ ਕਾਂਗਰਸ ਜੁਆਇਨ ਕਰਨ ਵਾਲੇ ਤਮਾਮ ਆਗੂਆਂ ਨੇ ਕਿਹਾ ਕਿ ਉਹ ਵਿਧਾਇਕ ਅਰੁਣਾ ਚੌਧਰੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨਾਲ ਜੁੜੇ ਹਨ ਅਤੇ ਉਹਨਾਂ ਦਾ ਮੰਨਣਾ ਹੈ ਕਿ ਦੀਨਾਨਗਰ ਦਾ ਸਰਬਪੱਖੀ ਵਿਕਾਸ ਸਿਰਫ ਵਿਧਾਇਕ ਅਰੁਣਾ ਚੌਧਰੀ ਹੀ ਕਰਵਾ ਸਕਦੇ ਹਨ, ਜਦਕਿ ਆਮ ਆਦਮੀ ਪਾਰਟੀ ਅਤੇ ਇਸ ਦੇ ਆਗੂ ਕਾਰ ਹਲਕੇ ਅੰਦਰ ਬੁਰੀ ਤਰ੍ਹਾਂ ਨਾਲ ਫੇਲ ਸਾਬਤ ਹੋਏ ਹਨ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਸਕੇ। ਉਹਨਾਂ ਕਿਹਾ ਕਿ ਆਪ ਪਾਰਟੀ ਲੋਕ ਮਨਾਂ ਤੋਂ ਉਤਰ ਚੁੱਕੀ ਹੈ ਅਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੋਵੇਗਾ। ਇਸ ਮੌਕੇ ਜ਼ੋਨ ਇੰਚਾਰਜ ਅਮਰਜੀਤ ਸਿੰਘ ਨੌਸ਼ਹਿਰਾ, ਸਰਪੰਚ ਚਾਵਾ ਸੁਲੱਖਣ ਸਿੰਘ, ਸਰਪੰਚ ਹਰਜਿੰਦਰ ਸਿੰਘ ਜਿੰਦੀ, ਸਾਬਕਾ ਸਰਪੰਚ ਹਰਭਜਨ ਸਿੰਘ ਨਵਾਂ ਪਿੰਡ ਬਹਾਦਰ, ਪੂਰਨ ਸਿੰਘ, ਹਰਜੀਤ ਸਿੰਘ, ਇੰਸਪੈਕਟਰ ਬਲਕਾਰ ਸਿੰਘ ਨਵਾਂ ਸਾਲਾ, ਰਮੇਸ਼ ਸਿੰਘ ਸੰਦੜ, ਹਰਜੀਤ ਸਿੰਘ, ਹੀਰਾ ਸਿੰਘ ਨਵਾਂ ਸਾਲਾ, ਦਿਨੇਸ਼ ਕਾਹਨਾ ਜੋ ਇੰਚਾਰਜ ਇਹ ਜ਼ੋਨ ਇੰਚਾਰਜ ਅਜੀਤ ਸਿੰਘ ਭਾਟੀਆ ਅਤੇ ਤਿਲਕ ਰਾਜ ਤੋਂ ਇਲਾਵਾ ਪਾਰਟੀ ਵਰਕਰ ਹਾਜ਼ਰ ਸਨ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੀਨਾਨਗਰ ਦੇ ਹਲਕਾ ਤੋਂ ਨਿਕਲ ਕੇ ਸਾਹਮਣੇ ਆਈਆਂ ਹਨ। ਹਵਾ ਪੰਜਾਬ ਦੀ ਬਦਲ ਰਹੀ ਹੈ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਆਉਣ ਵਾਲੀ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।
ਵੱਡੀ ਗਿਣਤੀ ਵਿੱਚ ਜਿਹੜੇ ਆ ਉਹ ਆਪ ਸਮਰਥਕ ਜਿਹੜੇ ਆ ਉਹ ਤੁਹਾਡੀ ਪਾਰਟੀ ਜੁਆਇਨ ਕਰਨ ਪਹੁੰਚੇ ਜੀ। ਕਿਹੜੇ ਕਿਹੜੇ ਪਿੰਡਾਂ ਤੋਂ ਪਹੁੰਚੇ, ਜਿਹੜੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਪਿੰਡ ਬਹੁਤ ਇੱਕ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ, ਬਹੁਤ ਵੱਡੇ ਪਿੰਡ ਨੇ ਤਿਬੜੀ ਕੈਂਟ ਦੇ ਬਿਲਕੁਲ ਨਾਲ ਚਾਵਾ, ਨੌਸ਼ਹਿਰਾ ਬਹਾਦਰ, ਫਿਰ ਨਵਾਂ ਪਿੰਡ, ਇਹ ਚਾਰ ਪਿੰਡਾਂ ਦਾ ਕਲਸਟਰ ਹੈ। ਕਾਫੀ ਬੜੀ, ਸਾਰੇ ਬੜੇ ਪਿੰਡ ਨੇ ਤੇ ਇਹਨਾਂ ਨੇ ਆਪਸ 'ਚ ਬੈਠ ਕੇ ਰਾਏ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ ਆਪ ਪਾਰਟੀ ਨੂੰ ਛੱਡ ਕੇ, ਕਿਉਂਕਿ ਉਹਨਾਂ ਨੇ ਚਾਰ ਸਾਲ ਦੇ ਵਿੱਚ ਜੋ ਕੰਮ ਕਰਨੇ ਨਿਰਾਸ਼ਾਜਨਕ ਹੀ ਰਹੇ ਨੇ, ਕੰਮ ਕੋਈ ਕੀਤਾ ਨਹੀਂ ਉਹਨਾਂ ਦੇ, ਇਹਨਾਂ ਦੀ ਤਸੱਲੀ ਨਹੀਂ ਹੋਈ। ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਸਪੋਰਟ ਕੀਤੀ ਸੀ, ਪਰ ਜੋ ਨੈਟ ਰਿਜ਼ਲਟ ਹੈ ਉਹ ਇਹਨਾਂ ਦੇਖਿਆ ਵੀ ਕੋਈ ਅੱਲੇ ਪੱਲੇ ਪਿਆ ਨਹੀਂ, ਗਵਰਨਮੈਂਟ ਸਮੂਥਲੀ ਚੱਲੀ ਨਹੀਂ, ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਕੰਮ ਨਹੀਂ ਹੋਇਆ, ਡਿਵੈਲਪਮੈਂਟ ਕੋਈ ਨਹੀਂ ਹੋਈ। ਇਹਨਾਂ ਸਾਰਾ ਕੁਝ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫੈਸਲਾ ਕੀਤਾ ਕਿ ਅਸੀਂ ਅਰੁਣਾ ਚੌਧਰੀ ਦੀ ਰਹਿਨਮਾਈ ਥੱਲੇ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ। ਅੱਜ ਤੁਹਾਡੇ ਸਾਹਮਣੇ ਇਹ ਆਪ ਚੱਲ ਕੇ ਆਏ ਨੇ ਸਾਡੇ ਕੋਲ, ਸਾਡੇ ਘਰ। ਮੈਂ ਇਹਨਾਂ ਦਾ ਦਿਲ ਤੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦਾ ਕੀ ਹੈ ਕਿ ਪਾਰਟੀਆਂ ਵਾਲੇ ਇੱਕ ਦੂਸਰੇ ਨੂੰ ਜਾ ਕੇ ਮਨਾਉਂਦੇ ਨੇ, ਖਿੱਚਾਤਾਣੀ ਕਰਦੇ ਆ, ਲੋਕਾਂ ਨੂੰ ਅਲਿਊਰਮੈਂਟ ਕਰ ਦਿੰਦੇ ਆ ਕਿ ਨਹੀਂ ਜੀ ਸਾਡੀ ਪਾਰਟੀ ਬਹੁਤ ਚੰਗੀ ਹੈ। ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹਾਂ, ਅਰੁਣਾ ਖੁਸ਼ਕਿਸਮਤ ਹੈ ਕਿ ਸਾਡਾ ਜਿਹੜਾ ਵੋਟਰ ਹੈ, ਜਿਹੜੀ ਸਾਡਾ ਇਲਾਕਾ ਹੈ, ਉਹ ਇੰਨਾ ਸੂਝਵਾਨ ਹੈ ਕਿ ਉਹ ਆਪਣਾ ਚੰਗਾ ਮਾੜਾ ਆਪਣੇ ਆਪ ਫੈਸਲਾ ਕਰਦਾ ਔਰ ਇਹ ਸਾਰੇ ਇਕੱਠੇ ਹੋ ਕੇ ਆਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਇਹ ਗਰੰਟੀ ਵੀ ਦਿੰਦਾ, ਅਸ਼ੋਰੈਂਸ ਵੀ ਦਿੰਦਾ ਕਿ ਜੋ ਆਸਾਂ ਉਮੀਦਾਂ ਦੇ ਨਾਲ ਸਾਡੇ ਨਾਲ ਜੁੜੇ ਨੇ, ਅਸੀਂ ਪੂਰਾ ਤਨਦੇਹੀ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਸਕੇਲ ਤੇ, ਇਹਨਾਂ ਦੇ ਸਟੈਂਡਰਡ ਤੇ, ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕੀਏ।
ਕਿਹੜੀ ਪਾਰਟੀ ਤੋਂ ਆਏ ਆ ਤੇ ਬਾਊ ਜੀ ਕਿੰਨੇ ਪਰਿਵਾਰ ਆਏ?
ਇਹ ਆਮ ਪਾਰਟੀ ਤੋਂ ਛੱਡ ਕੇ ਆਏ ਨੇ ਤੇ ਇਹ ਲਗਭਗ ਤੁਹਾਡੇ ਸਾਹਮਣੇ ਹੀ ਆ, ਪੈਂਤੀ ਤੋਂ ਚਾਲੀ ਪਰਿਵਾਰ ਨੇ।
ਕਿਹੜੀ ਪਾਰਟੀ ਨੂੰ ਛੱਡ ਕੇ ਸਾਰਾ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ?
ਮੇਰਾ ਨਾਮ ਕੁਲਵੰਤ ਸਿੰਘ ਹੈ, ਪਿੰਡ ਬਹਾਦਰ ਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਤਾਂ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਹੈ।
ਜੀ।
ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਇਹਨਾਂ ਦੇ ਚੰਗੇ ਕੰਮਾਂ ਤੇ, ਵਧੀਆ ਨੀਤੀਆਂ ਤੇ ਬੜੇ ਵਧੀਆ ਕੰਮ ਕਰਦੇ ਨੇ।
ਕੀ ਕਾਰਨ ਕੀ ਸਮਝਦੇ ਹੋ ਭਾਈ, ਕਿਉਂ ਛੱਡਣਾ ਪਿਆ ਪਾਰਟੀ ਨੂੰ ਆਖਰ?
ਉਹ ਪਾਰਟੀਆਂ ਛੱਡਣਾ ਇਸ ਤਰ੍ਹਾਂ ਕਿ ਜੋ ਕੀਤੇ ਵਾਅਦੇ ਸੀਗੇ, ਜੋ ਕੰਮਕਾਰ ਕਰਦੇ ਸੀਗੇ, ਜਿਹਨਾਂ ਤੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਕੋਈ ਠੀਕ ਨਹੀਂ ਉਤਰੇ। ਇਸ ਕਰਕੇ ਉਹਨਾਂ ਦੀਆਂ ਕੁਝ ਨੀਤੀਆਂ ਮਾੜੀਆਂ ਕਰਕੇ ਆਪਾਂ ਇਸ ਪਾਰਟੀ ਨੂੰ ਛੱਡ ਕੇ ਤੇ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ।
ਠੀਕ ਜੀ, ਇਹ ਦੱਸੋ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਸਰ ਜੀ ਨਵਾਂ ਅਹ ਚਾਵਾ,
ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਏ?
ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਾਰਨ ਕੀ, ਮੈਨੂੰ ਆਪਣੇ ਪਿੰਡ ਦੀ ਪੰਚਾਇਤ ਦੇ ਕੰਮ ਦਾ ਵਿਸ਼ਵਾਸ ਲੱਗਾ ਹੈ।
ਕੀ ਕਾਰਨ, ਕੀ ਗੱਲ?
ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਜਿਹੜਾ ਕਿ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਉਗਰਾਹੀ ਕਰਕੇ ਅਸੀਂ ਸਾਰਾ ਪਿੰਡ ਦੇ ਰਹੇ ਹਾਂ ਤੇ ਪੱਚੀ ਲੱਖ ਨੂੰ ਜਾ ਕੇ ਤੁਸੀਂ ਦੇਖੋ ਅਲੀਸ਼ਾਨ ਸ਼ਮਸ਼ਾਨ ਘਾਟ ਬਣਾ ਰਹੇ ਹਾਂ। ਤੇ ਬਾਕੀ ਆਪਣੇ ਚਾਚਾ ਜੀ ਨੇ ਮੈਂਬਰ ਪੰਚਾਇਤ, ਕੁਛ ਉਹਨਾਂ ਨੇ ਮੈਨੂੰ ਕੁਛ ਕਿਹਾ ਵੀ ਨਹੀਂ ਤੂੰ ਗੁਲਾਬ ਇੱਧਰ ਆ। ਮੈਂ ਕਿਹਾ ਚੱਲ ਇੱਧਰ ਸਾਰੇ ਕੰਮ ਕਰਾਂਗੇ। ਉਹਨਾਂ ਨੇ ਮੇਰੇ ਕੰਮ ਕੀਤੇ ਆ। ਮੈਂ ਇਹ ਕਹਿੰਦਾ ਵੀ ਮੈਡਮ ਅਗਲੀ ਵਾਰੀ ਅੱਸੀ ਹਜ਼ਾਰ ਜਿੱਤੇਗੀ।
ਵੈਰੀ
ਆਮ ਆਦਮੀ ਪਾਰਟੀ ਕਿਉਂ ਛੱਡੀ ਹੈ, ਦੱਸੋ?
ਆਮ ਆਦਮੀ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ।
ਠੀਕ। ਨੌਬਤ ਆ ਗਈ ਅੱਜ ਆਪ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੀ ਹੈ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕੋਈ ਕੰਮ ਕਿਸੇ ਨੂੰ ਪਸੰਦ ਹੀ ਨਹੀਂ ਆਏ। ਸਾਨੂੰ ਇਕੱਲਿਆਂ ਨੂੰ ਕੀ ਹੋਣੇ, ਕਿਸੇ ਇਲਾਕੇ ਦੇ ਵਿੱਚ ਕਿਸੇ ਇੱਕ ਸਿੰਗਲ ਪਰਸਨ ਹੀ ਦੱਸ ਦਿਓ ਕਿ ਜਿਹਨਾਂ ਨੂੰ ਪਸੰਦ ਆਏ ਹੋਣਗੇ। ਇਸ ਕਰਕੇ ਮਨੋਂ ਲੱਥ ਗਈ ਆ ਪਾਰਟੀ ਉਹ ਵਾਲੀ, ਤਾਂ ਕਰਕੇ ਆਪਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ ਬਾਈ।
ਰਾਮ ਸਿੰਘ ਆ, ਠੱਠੀ ਪਿੰਡ ਹੈ।
ਕਿਹੜਾ ਪਿੰਡ ਹੈ? ਕਿਹੜੀ ਪਾਰਟੀ 'ਚ ਪਹਿਲਾਂ ਸ਼ਾਮਲ ਸੀ ਤੇ ਕੀ ਨੌਬਤ ਆਈ ਹੈ, ਛੱਡ ਤੇ ਆਈ ਪਾਰਟੀ?
ਮੈਂ ਆਮ ਪਾਰਟੀ 'ਚ ਹੀ, ਆਮ ਪਾਰਟੀ। ਨੋਟ ਤੇ ਇਹੋ ਹੀ ਆ ਵੀ ਕੰਮਕਾਰ ਉਹਨਾਂ ਦੇ ਕੋਈ ਪਸੰਦ ਨਹੀਂ ਆਏ ਸਾਡੇ, ਤਾਂ ਕਰਕੇ ਛੱਡੀ ਆ। ਹੁਣ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ।
ਲੱਗਦਾ ਮੈਡਮ ਦੇ ਕੰਮਾਂ ਤੋਂ ਤੁਸੀਂ ਕਾਫੀ ਸੰਤੁਸ਼ਟ?
ਬਿਲਕੁਲ ਖੁਸ਼ ਆ, ਅੱਗੇ ਵੀ ਅਸੀਂ ਇੱਧਰ ਹੀ, ਉਹ ਥੋੜ੍ਹੀ ਜਿਹੀ ਗਲਤੀ ਨਾਲ ਚੱਲ ਗਏ ਉੱਧਰ।
ਚੱਲੋਗੇ ਨਾਲ ਪੂਰਾ? ਨਾਲ ਚੱਲੋਗੇ ਕਾਂਗਰਸ ਪਾਰਟੀ ਦੇ?
ਬਿਲਕੁਲ ਜੀ।